ਸਤ ਸ੍ਰੀ ਅਕਾਲ ਜੀ ਲੋਕ ਕਹਾਣੀਆਂ ਪੇਸ਼ ਕਰਦੇ ਆ ਲੈਲੇ ਦੀ ਭੇੜ ਦੇ ਬੱਚੇ ਕਲਿਆਣ ਲੈਲੇ ਨੂੰ ਸਕੂਲੋਂ ਗਰਮੀ ਦੀਆਂ ਸਿੱਟਾਂ ਹੋ ਗਈਆਂ ਸਨ ਉਹ ਹੋ ਹਰ ਤੋਂ ਯ ਆਪਣੀ ਮਾਂ ਭੇੜ ਨੂੰ ਉਸ ਨਾਨੀ ਦੇ ਘਰ ਭੇਜਣ ਲਈ ਆਖ ਤੰਗ ਕਰਦਾ ਕਲਿਆਣ ਦੀ ਨਾਨੀ ਦਾ ਘਰ ਅਕਤੰਬਰ ਤੋਂ ਪਾਰ ਸੀ ਕਿੰਸ ਲਈ ਉਸ ਦੀ ਮਾਂ ਉਸ ਨੂੰ ਪੇਟਨ ਲਈ ਆਮੀਨਾ ਪਰ ਇੱਕ ਦਿਨ ਜਦੋਂ ਕਲਿਆਣ ਅੜ ਕੇ ਬੈਠ ਗਿਆ ਤਾਂ ਮਾਂ ਨੇ ਕਿਹਾ ਪੇਟਾ ਤੈਨੂੰ ਪਤਾ ਏ ਨਾ ਤੇਰੀ ਨਾਨੀ ਦੇ ਘਰ ਜਾਣ ਲਈ ਉਸ ਸੰਗਣਾ ਜੰਗਲ ਪਾਰ ਕਰਨਾ ਪਵੇਗਾ ਜੋ ਖਤਰੇ ਤੋਂ ਖਾਦੇ ਨਹੀਂ ਹੁਣ ਤਾਂ ਜੰਗਲ ਦੀ ਹਾਲਤ ਇਹ ਹੈ ਕਿ ਹਰ ਕਮਜ਼ੋਰ ਜੀਵ ਲੁੱਕ ਲੁੱਕ ਕੇ ਆਪਣੀ ਜਾਨ ਬਚਾਉਂਦਾ ਫਿਰਦਾ ਏ ਜੇ ਤੈਨੂੰ ਕੁਝ ਹੋ ਗਿਆ ਤਾਂ ਕਲਿਆਣ ਨਾ ਮੰਨਿਆ ਅਤੇ ਆਪਣੀ ਜਿੱਦ ਤੇ ਅੜਿਆ ਰਿਹਾ ਮਾਂ ਮੈਂ ਹੁਣ ਸਕੂਲੇ ਪੜਦਾ ਮੈਨੂੰ ਸਮਝ ਆ ਗਈ ਹੈ ਕਿ ਤਾਕਤਵਰਾਂ ਦਾ ਜੰਮਰਾ ਤੋਂ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ ਮੈਂ ਆਪਣੀ ਅਕਲ ਤੋਂ ਕੰਮ ਲਵਾਂਗਾ ਅਤੇ ਆਰਾਮ ਨਾਲ ਜੰਗਲ ਪਾਰ ਅੰਕਰ ਜਾਵਾਂਗਾ। ਹੌਂਕ ਲੇਲੇ ਦੀਆਂ ਗੱਲਾਂ ਸੁਣ ਕੇ ਭੇੜ ਨੇ ਹੌਂਸਲਾ ਕਰਕੇ ਹਾਂ ਕਰ ਦਿੱਤੀ। ਉਹ ਦੂਜੇ ਦਿਨ ਲੇਲਾ ਖੁਸ਼ ਹੋ ਕੇ ਨਾਨੀ ਦੇ ਘਰ ਜਾਣ ਲਈ ਤਿਆਰ ਹੋ ਗਿਆ। ਉਸਨੇ ਮਾਂ ਤੋਂ ਅਸ਼ੀਰਵਾਦ ਲਿਆ ਅਤੇ ਜੰਗਲ ਦੇ ਰਾਹ ਪੈ ਗਿਆ। ਇਹ ਜੰਗਲ ਵਿੱਚ ਜਾਣ ਤੋਂ ਪਹਿਲਾਂ ਉਸ ਨੇ ਆਪਣੇ ਆਪ ਨੂੰ ਚੰਗੀ ਤਰ੍ਹਾਂ ਟਾਹਣੀਆਂ ਅਤੇ ਹਰੇ ਪੱਤਿਆਂ ਨਾਲ ਢੱਕ ਲਿਆ ਅਤੇ ਅੱਖਾਂ ਉੱਤੇ ਅੰਬ ਦੇ ਪੱਤਿਆਂ ਦੇ ਖੋਪੇ ਬਣਾ ਕੇ ਬੰਨ੍ਹ ਲਏ ਜਦੋਂ ਉਹ ਥੋੜੀ ਦੂਰ ਗਿਆ ਤਾਂ ਇੱਕ ਬਗਿਆੜ ਆ ਗਿਆ ਬਗਿਆੜ ਉਹ ਕਿਹਨਾਂ ਲੱਗਿਆ ਤੂੰ ਕੌਣ ਆ ਕਿੱਥੇ ਚੱਲਿਆ ਬਗਿਆੜ ਮਨਹੀ ਮਨ ਲੇਲੇ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਸੋਚਣ ਲੱਗਾ ਲੇਲਾ ਮਸੀਤ ਨੂੰ ਸੰਬੋਧਕਿਆ ਅਤੇ ਉਹ ਸੋਚ ਸੰਬੋਧਕੀ ਬੋਲਿਆ ਮੈਂ ਕਲਿਆਣ ਜੀਵ ਹਾਂ ਮੈਂ ਦੱਸਦਾ ਦਰਦਾ ਹਾਂ ਕਿ ਜੰਗਲ ਨੂੰ ਅੱਗ ਲੱਗਣ ਵਾਲੀ ਹੈ ਸ਼ੀਰ ਕੀ ਤੇ ਤੇ ਬਗਿਆੜ ਸਭ ਸੜ ਕੇ ਸੁਆਹ ਹੋ ਜਾਣਗੇ ਸ਼ੀਤੀ ਜਾ ਤੇ ਆਪਣੇ ਬੱਚਿਆਂ ਨੂੰ ਦੇਖ ਕਿ ਬੱਚਿਆਂ ਦਾ ਨਾਂ ਸੁਣਦੇ ਬਗਿਆੜ ਨੇ ਸੂਟ ਵਾਟਰਿੰਗ ਹੌਲੇ ਲੇਲਾ ਹੌਲ ਸੰਗ ਜੰਗਲ ਵਿੱਚ ਪਹੁੰਚ ਗਿਆ ਉਹ ਬੜੀ ਮੜਕ ਨਾਲ ਤੁਰ ਰਿਹਾ ਸੀ ਛੋਟੇ ਜਾਨਵਰ ਉਸ ਤੋਂ ਡਰਦੇ ਸਨ ਪਰ ਵੱਡੇ ਜਾਨਵਰ ਉਸ ਨੂੰ ਘੇਰ ਲਏ ਸਨ ਫਿਰ ਇੱਕ ਦਿਨ ਸਾਹਮਣੇ ਤੋਂ ਚੀਤਾ ਆ ਗਿਆ ਅਤੇ ਲੇਲੇ ਨੇ ਉਸਨੇ ਦੇਖ ਸੋਚਿਆ ਕਿ ਇਹ ਤਾਂ ਕੋਈ ਨਵਾਂ ਹੀ ਜਾਨਵਰ ਹੈ ਉਹਨੇ ਪੁੱਛਿਆ ਤੂੰ ਕੌਣ ਹੈ ਤੇ ਕਿੱਥੇ ਜਾ ਰਿਹਾ ਹੈ ਚੀਤਾ ਵੀ ਲੇਲੇ ਨੂੰ ਸ਼ਿਕਾਰ ਬਣਾਉਂਦੀ ਸੋਚ ਰਹਾ ਸੀ। ਸੁਪਰ ਲੈ ਲੈਨੇ ਪਹਿਨਾ ਹੀ ਪਾਈ ਪਾਈ ਟਾ ਦਿੱਤੀ। ਅੱਤੇ ਬਗਿਆਲ ਬਾਗ ਉਸ ਨੂੰ ਵੀ ਕਹਿਣ ਲੱਗਿਆ। ਮੈਂ ਕਲਿਆਣ ਜੀਵ ਹਾਂ। ਸਭ ਜਾਨਵਰਾਂ ਨੂੰ ਦਾਖਦਾ ਹਾਂ। ਫਿਰ ਦਾਖਦਾ ਫਿਰਤਾ ਹਾਂ ਕਿ ਜੰਗਲ ਨੂੰ ਅੱਗ ਲੱਗਣ ਵਾਲੀ ਹੈ। ਛੇਤੀ ਆਪਣੇ ਬੱਚੇ ਬਚਾਓ। ਬੱਚਿਆਂ ਦਾ ਧਿਆਨ ਆਉਂਦੇ ਹੀ ਚੀਤਾ ਵੀ ਤੇਜ਼ ਦੌੜ ਗਿਆ ਅਤੇ ਕਲਿਆਣ ਅੱਗੇ ਚੱਲ ਪਿਆ ਥੋੜੀ ਦੇਰ ਬਾਅਦ ਕਲਿਆਣ ਦਾ ਸਾਹਮਣਾ ਸ਼ੇਰ ਨਾਲ ਹੋ ਗਿਆ ਨਵੀਂ ਕਿਸਮ ਦੇ ਜਾਨਵਰ ਨੂੰ ਦੇਖ ਇਹ ਸ਼ੇਰ ਦੀਆਂ ਲਾਲਾਂ ਇੱਟਾ ਭੁਕੇ ਪੁੰਗ ਉਹ ਗਰ ਗਿਆ ਤੂੰ ਕਿਹੜਾ ਜੀਵ ਹੈ ਅੱਜ ਤੂੰ ਮੇਰਾ ਸ਼ਿਕਾਰ ਬਣੇਗਾ ਪਹਿਲਾਂ ਤਾਂ ਡੇਣਾ ਡਰ ਗਿਆ ਪਰ ਫਿਰ ਉਸ ਸੰਕਟ ਵੇਲੇ ਹੌਸਲਾ ਨਾ ਹਾਰਨ ਤੇ ਅਕਲ ਦਾ ਪੱਲਾ ਫੜਨ ਦੀ ਆਪਣੇ ਅਧਿਆਪਕ ਜੀ ਕਹੀ ਗੱਲ ਯਾਦ ਆਈ ਉਹੋ ਬੋਲੇ ਇਹ ਜੰਗਲ ਦੇ ਰਾਜਾ ਸலாம் ਛੇਤੀ ਨਾ ਮੇਰੀ ਗੱਲ ਸੁਣ ਲਵੋ ਉਹ ਜੰਗਲ ਦੇ ਪਾਕੀ ਜਾਨਵਰਾਂ ਨੂੰ ਵੀ ਬਚਾਉ ਲਈ ਹੁਕਮ ਦੇ ਦਿੱਤੇ ਆ ਦੇ ਦਿਓ ਸ਼ੇਰ ਫਿਰ ਗਰਜਿਆ ਕਿਹੜੀ ਗੱਲ ਛੇਤੀ ਦੱਸ ਲੈਲੇ ਨੇ ਕਿਹਾ ਮੇਰਾ ਨਾਮ ਕਲਿਆਣਜੀ ਬਏ ਮੈਂ ਸਭ ਨੂੰ ਦੱਸ ਕੇ ਆਇਆ ਹਾਂ ਕਿ ਜੰਗਲ ਨੂੰ ਅੱਗ ਲੱਗਣ ਵਾਲੀ ਏ ਛੇਤੀ ਆਪਣੇ ਬੱਚੇ ਬਚਾਓ ਅੱਗ ਦੀ ਗੱਲ ਸੁਣ ਕੇ ਸ਼ੇਰ ਨੂੰ ਭੱਜੜਾ ਪੈ ਗਿਆ ਅਤੇ ਉਹ ਲੇਲੇ ਨੂੰ ਛੱਡ ਆਪਣੇ ਬੱਚਿਆਂ ਨੂੰ ਬਚਾਉਣ ਲਈ ਦੌੜ ਗਿਆ ਫਿਰ ਲੇਲੇ ਨੇ ਆਰਾਮ ਨਾਲ ਜੰਗਲ ਪਾਰ ਕੀਤਾ ਅਤੇ ਜਾ ਨਾਨੀ ਦੇ ਘਰ ਦਾ ਦਰਵਾਜ਼ਾ ਖੜਕਾਇਆ ਨਾਨੀ ਉਸ ਤੇ ਲੱਗੇ ਨਰਮ ਨਰਮ ਪੱਤੇ ਹੀ ਖਾਣ ਲੱਗੇ ਤੰਦੇ ਲਾ ਬੋਲਿਆ ਨਾਨੀ ਮੈਂ ਕਲਿਆਣ ਹਾਂ ਮੈਨੂੰ ਸਕੂਲ ਤੋਂ ਛੁੱਟਿਆ ਹੋ ਗਿਆ ਹਨ ਹੁਣ ਮੈਂ 10 ਦਿਨ ਤੁਹਾਡੇ ਕੋਲ ਰਹਾਗਾ ਨਾਨੀ ਪਹਿਲਾਂ ਤਾਂ ਉਹ ਦੇ ਕੱਲੇ ਜੰਗਲੋਂ ਪਾਰ ਕਰਕੇ ਆਉਣ ਤੇ ਹੈਰਾਨ ਹੋਈ ਅਤੇ ਫਿਰ ਉਸ ਨੂੰ ਪਿਆਰ ਨਾਲ ਅੰਦਰ ਬੁਲਾ ਲਿਆ 10 ਦਿਨ ਲੇਲੇ ਨੇ ਨਾਨੀ ਕੋਲ ਖੂਬ ਮਸਤੀ ਕੀਤੀ ਅਦੇ ਨਵੇਂ-ਨਵੇਂ ਪਕਵਾਨ ਖਾਦੇ ਫਿਰ ਉਸਨੇ ਘਰ ਵਾਪਸ ਜਾ ਸੰਬੰਧੀ ਆਪਣੀ ਚਿੰਤਾ ਨਾਨੀ ਨੂੰ ਦੱਸੀ ਨਾਨੀ ਨੇ ਕਿਹਾ ਤੂੰ ਫੇਕਰ ਤੂੰ ਫੇਕਰ ਨਾ ਕਰ ਮੈਂ ਤੈਨੂੰ ਢੋਲ ਦੇ ਵਿੱਚ ਬੰਦ ਕਰ ਦਾਂਗੀ ਜਦੋਂ ਤੂੰ ਬੋਲੇਗਾ ਚੱਲ ਮੇਰੀ ਜੋ ਢੋਲ ਠਮਕਾ ਠੂੰ ਤਾਂ ਉਹ ਚੱਲ ਪਵੇਗੀ ਤੇ ਜਦੋਂ ਕਹੇਗਾ ਰੁੱਕ ਮੇਰੀ ਢੋਲ ਕੁੱਠਮ ਕੁੱਠੂੰ ਤਾਂ ਉਹ ਰੁੱਕ ਜਾਵੇਗੀ ਇਸ ਤਰ੍ਹਾਂ ਉਹ ਜੰਗਲੀ ਜਾਨਵਰਾਂ ਤੋਂ ਬਚ ਜਾਵੇਂਗਾ ਫਿਰ ਨਾਨੀ ਨੇ ਇੰਜ ਹੀ ਕੀਤਾ ਆ ਤੇ ਲੇਲੀ ਨੂੰ ਢੋਲ ਦੇ ਵਿੱਚ ਬੰਦ ਕਰਕੇ ਰੋੜ ਦਿੱਤਾ ਕਨਿਆਣ ਬੜਾ ਸਿਆਣਾ ਸੀ ਉਸਨੇ ਸੋਚਿਆ ਕਿ ਜੰਗਲ ਦੀ ਜਾਨਵਰ ਬਹੁਤ ਖਤਰਨਾਕ ਹਨ ਬਹੁਤ ਖਤਰਨਾਕ ਹਨ ਉਹ ਤਾਂ ਢੋਲਕ ਨੂੰ ਪਾਲ ਸੁਟਣਗੇ ਫਿਰ ਉਸਨੇ ਇੱਕ ਤਰਕੀਬ ਹੋ ਸੋਚੀ ਜਦੋਂ ਢੋਲਕ ਜੰਗਲ ਵਿੱਚ ਪਹੁੰਚੀ ਤਾਂ ਉਹ ਸਾਹ ਲੈਣ ਵਾਲੀ ਮੋਰੀ ਵਿੱਚੋਂ ਸਭ ਕੁਝ ਦੇਖ ਰਿਹਾ ਸੀ ਪਹਿਲਾਂ ਉਸਨੇ ਉਹੀ ਸ਼ੇਰ ਦੇਖਿਆ ਅਦੇ ਸ਼ੋਰ ਮਚਾ ਦਿੱਤਾ ਅੱਗ ਲੱਗ ਗਈ ਅੱਗ ਲੱਗ ਗਈ ਸ਼ੇਰ ਨੇ ਢੋਲਕ ਤੇ ਪੰਜੇ ਮਾਰੇ ਪਰ ਅੱਗ ਤੋਂ ਪਹਿਲਾਂ ਹੀ ਡਰਿਆ ਹੁਣ ਕੱਕੀ ਉਹ ਸੁਰਖਿਤ ਥਾਂ ਦੀ ਭਾਲ ਵਿੱਚ ਭੱਜ ਗਿਆ ਅੱਗੇ ਚੱਲ ਕੇ ਲੈਦੇ ਨੂੰ ਚੀਤਾ ਤੇ ਬਗਿਆੜ ਵੀ ਮਿਲੇ ਪਰ ਢੋਲਕ ਵਰਤੋਂ ਲਈ ਜੀ ਗਈ ਅਤੇ ਅੱਗ ਲੱਗ ਗਈ ਦਾ ਸ਼ੋਰ ਮਚਾਉਂਦੀ ਗਈ ਅੱਗ ਦਾ ਨਾਂ ਸੁਣ ਕੇ ਸਭ ਜੰਗਲੀ ਜਾਨਵਰ ਆਪਣੇ ਆਪਣੇ ਟਿਕਾਣਿਆਂ ਲਈ ਭੱਜ ਗਏ ਸਨ। ਕਈ ਛੋਟੇ ਜਾਨਵਰਾਂ ਨੇ ਢੋਲਕ ਨੂੰ ਕੰਨ ਮਾ ਕੇ ਸੁਣਨ ਦਾ ਯਤਨ ਵੀ ਕੀਤਾ। ਪਰ ਅੱਗ ਦੀ ਦਹਿਸ਼ਤ ਕਰਕੇ ਰੁਕਣ ਦਾ ਨਾਂ ਕਿਸੇ ਨੇ ਲਾ ਲਿਆ। ਬਾਅਦ ਫੇਰ ਕੀ ਸੀ? ਕਿ ਲੈ ਕਲਿਆਣ ਦਾ ਰਸਤਾ ਸਾਫ਼ ਸੀ ਇਸ ਤਰ੍ਹਾਂ ਕਲਿਆਣ ਸਹੀ ਸਲਾਮਤ ਘਰ ਪਹੁੰਚ ਗਿਆ ਮਾਂ ਜੋ ਘਬrai ਬੈਠੀ ਸੀ ਨੂੰ ਜਦੋਂ ਕਲਿਆਣ ਨੇ ਆਪਣੇ ਸ੍ਰੇਖਤ ਹੋ ਗਈ ਸਾਰੀ ਕਹਾਣੀ ਦੱਸੀ ਤਾਂ ਮਾਂ ਆਪਣੇ ਪੁੱਤ ਦੀ ਸਿਆਣਪ ਤੋਂ ਬਖਾਰੇ ਜਾਂ ਲੱਗੀ ਸੋ ਇਹ ਸੀ ਅੱਜ ਦੀ ਕਹਾਣੀ ਤੇ ਕੰਗ ਹੋਈ ਜੁਦੇ ਹੋ ਮਨੇ ਖਾਣ ਜਿੱਦਾਂ ਲਾਵਾਂਗੇ ਤੇ ਉਹਨਾਂ ਲਈ ਰੱਬ ਰੱਖੇ ਜੀ ਧੰਨਵਾਦ